ਇੱਕ ਸਮੇਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਹਰਿਆ ਭਰਿਆ ਖੇਤ ਤੇ ਖੁਸ਼ਹਾਲ ਲੋਕਾਂ ਦੀ ਗੂੰਜ ਸੁਣਾਈ ਦਿੰਦੀ ਸੀ, ਉੱਥੇ ਇੱਕ ਬੁੱਢਾ ਕਿਸਾਨ ਰਹਿੰਦਾ ਸੀ। ਉਸ ਦਾ ਨਾਮ ਸੀ ਰਾਮ ਸਿੰਘ। ਰਾਮ ਸਿੰਘ ਦੀ ਉਮਰ ਤਾਂ ਜ਼ਿਆਦਾ ਸੀ, ਪਰ ਉਸ ਦਾ ਜੋਸ਼ ਤੇ ਮਿਹਨਤ ਕਰਨ ਦਾ ਜਜ਼ਬਾ ਹਜੇ ਵੀ ਜਵਾਨਾਂ ਵਾਂਗ ਸੀ। ਉਸ ਦੀ ਜ਼ਿੰਦਗੀ ਦਾ ਸਭ ਤੋਂ ਵਧੀਆ ਸਾਥੀ ਉਸ ਦਾ ਬਲਦ ਸੀ। ਬਲਦ ਦਾ ਨਾਮ ਉਸ ਨੇ ਰਾਜੂ ਰੱਖਿਆ ਸੀ। ਰਾਜੂ ਸਿਰਫ ਇੱਕ ਬਲਦ ਹੀ ਨਹੀਂ ਸੀ, ਬਲਕਿ ਰਾਮ ਸਿੰਘ ਦਾ ਸੱਚਾ ਦੋਸਤ ਤੇ ਸਹਾਰਾ ਸੀ। ਉਹ ਦੋਵੇਂ ਇਕੱਠੇ ਖੇਤਾਂ ਵਿੱਚ ਕੰਮ ਕਰਦੇ, ਇਕੱਠੇ ਖਾਂਦੇ ਪੀਂਦੇ ਤੇ ਇਕੱਠੇ ਹੀ ਆਰਾਮ ਕਰਦੇ। ਪਿੰਡ ਵਾਲੇ ਉਹਨਾਂ ਦੀ ਦੋਸਤੀ ਨੂੰ ਦੇਖ ਕੇ ਹੈਰਾਨ ਹੁੰਦੇ ਸਨ। ਪਰ ਇੱਕ ਦਿਨ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਰਾਮ ਸਿੰਘ ਤੇ ਰਾਜੂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਇੱਕ ਭਿਆਨਕ ਤੂਫਾਨ ਨੇ ਪਿੰਡ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਹ ਤੂਫਾਨ ਇੰਨਾ ਖਤਰਨਾਕ ਸੀ ਕਿ ਪਿੰਡ ਦੇ ਲੋਕਾਂ ਨੇ ਅਜਿਹਾ ਤੂਫਾਨ ਪਹਿਲੀ ਵਾਰ ਦੇਖਿਆ ਸੀ। ਰਾਮ ਸਿੰਘ ਦਾ ਘਰ ਢਹਿ ਗਿਆ ਤੇ ਉਸ ਦੀਆਂ ਫਸਲਾਂ ਵੀ ਬਰਬਾਦ ਹੋ ਗਈਆਂ ਤੇ ਉਸ ਨੇ ਸਾਰੀ ਮਿਹਨਤ ਇੱਕ ਪਲ ਵਿੱਚ ਮਿੱਟੀ ਵਿੱਚ ਮਿਲ ਗਈ। ਰਾਮ ਸਿੰਘ ਬਹੁਤ ਹੀ ਨਿਰਾਸ਼ਾ ਹੋ ਗਿਆ। ਉਸ ਨੇ ਸੋਚਿਆ ਕਿ ਉਸ ਦੀ ਜ਼ਿੰਦਗੀ ਦਾ ਹਰ ਸੁਪਨਾ ਟੁੱਟ ਗਿਆ ਹੈ। ਪਰ ਇਸ ਮੁਸ਼ਕਲ ਵੇਲੇ ਰਾਜੂ ਨੇ ਆਪਣੇ ਮਾਲਕ ਨੂੰ ਹਾਰ ਨਾ ਮੰਨਣ ਦਿੱਤੀ। ਉਸ ਨੇ ਆਪਣੀਆਂ ਅੱਖਾਂ ਨਾਲ ਰਾਮ ਸਿੰਘ ਨੂੰ ਦੱਸਿਆ ਕਿ ਉਹ ਉਸ ਦੇ ਨਾਲ ਹੈ, ਉਹ ਇਕੱਠੇ ਮਿਲ ਕੇ ਇਸ ਮੁਸ਼ਕਿਲ ਨੂੰ ਪਾਰ ਕਰ ਸਕਦੇ ਹਨ। ਰਾਮ ਸਿੰਘ ਨੇ ਰਾਜੂ ਦੀਆਂ ਅੱਖਾਂ ਵਿੱਚ ਹੌਸਲਾ ਦੇਖਿਆ ਤੇ ਉਸ ਨੇ ਵੀ ਆਪਣੇ ਮਨ ਵਿੱਚ ਠਾਣ ਲਿਆ ਕਿ ਉਹ ਹਾਰ ਨਹੀਂ ਮੰਨੇਗਾ। ਰਾਮ ਸਿੰਘ ਤੇ ਰਾਜੂ ਨੇ ਮਿਲ ਕੇ ਦੁਬਾਰਾ ਸ਼ੁਰੂਆਤ ਕੀਤੀ। ਰਾਜੂ ਨੇ ਦਿਨ ਰਾਤ ਮਿਹਨਤ ਕੀਤੀ ਤੇ ਉਸ ਨੇ ਖੇਤਾਂ ਵਿੱਚ ਹਲ ਚਲਾਇਆ, ਭਾਰੀਆਂ ਲੱਕੜਾਂ ਤੇ ਪੱਥਰ ਢੋਏ ਤੇ ਨਵਾਂ ਘਰ ਬਣਾਉਣ ਵਿੱਚ ਰਾਮ ਸਿੰਘ ਦੀ ਮਦਦ ਕੀਤੀ। ਰਾਮ ਸਿੰਘ ਨੇ ਵੀ ਆਪਣੀ ਪੂਰੀ ਤਾਕਤ ਲਗਾ ਦਿੱਤੀ। ਉਸਨੇ ਨਵੀਆਂ ਫਸਲਾਂ ਬੀਜੀਆਂ ਤੇ ਘਰ ਦੀਆਂ ਦੀਵਾਰਾਂ ਚਿਣਾਈਆਂ ਤੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਉਣ ਲਈ ਜੁਟ ਗਿਆ। ਕੁਝ ਸਮੇਂ ਬਾਅਦ ਰਾਮ ਸਿੰਘ ਦੀ ਮਿਹਨਤ ਰੰਗ ਲੈ ਆਈ। ਉਸ ਦਾ ਨਵਾਂ ਘਰ ਤਿਆਰ ਹੋ ਗਿਆ। ਉਸ ਦੇ ਖੇਤਾਂ ਵਿੱਚ ਹਰਿਆਲੀ ਫੈਲ ਗਈ। ਰਾਮ ਸਿੰਘ ਦੀ ਜ਼ਿੰਦਗੀ ਦੁਬਾਰਾ ਪਟੜੀ ਤੇ ਆ ਗਈ। ਉਸ ਨੇ ਰਾਜੂ ਨੂੰ ਗਲੇ ਲਗਾਇਆ ਤੇ ਕਿਹਾ, "ਤੇਰੇ ਬਿਨਾਂ ਮੈਂ ਇਹ ਕੁਝ ਨਹੀਂ ਕਰ ਸਕਦਾ ਸੀ। ਤੂੰ ਹੀ ਮੇਰਾ ਸੱਚਾ ਸਾਥੀ ਹੈ।" ਰਾਜੂ ਦੀ ਵਫ਼ਾਦਾਰੀ ਸਾਨੂੰ ਸਿਖਾਉਂਦੀ ਹੈ ਕਿ ਜੀਵ ਜੰਤੂ ਵੀ ਸਾਡੇ ਸੱਚੇ ਦੋਸਤ ਹੋ ਸਕਦੇ ਹਨ। ਉਹ ਸਾਡੇ ਜੀਵਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਹਨ।